ਜੁਗ ਜੁਗ ਤਕਾਲ ਲੋਕ ਪਰਲੋਕ ਦੇ ਰਾਖੇ ਅੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਨ ਫਲਸਫੇ ਨੂੰ ਪਰਮਾਨੰਦ ਵਾਲਿਆਂ ਦਾ ਅਧਿਆਇਕਠ ਇਸ ਸਿੱਖ ਫੈਡਰੇਸ਼ਨ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਦੇ ਵਿੱਚ ਹਾਜ਼ਰੀਆਂ ਭਰਿਆ। ਮੈਂ ਸਭ ਤੋਂ ਪਹਿਲਾਂ ਆਪ ਜੀ ਨਾਲ ਖਤੇ ਦੀ ਸਾਂਝ ਪਾਉਣਾ ਜੇ ਤੁਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀ ਹੈ ਪਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਆਪ ਜੀ ਨੂੰ ਸਮੋਦਨ ਹੋ ਕੇ ਅੰਤ اور ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਅੱਜ ਜੋ ਵਰਤਾਰੇ ਸਾਡੇ ਸਮਾਜ ਦੇ ਵਿੱਚ ਵਧ ਰਹੇ ਹੈ ਇਹ ਕੋਈ ਨਵੇਂ ਨਹੀਂ ਹੈ ਇਹਨਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ جدو گروہ نانک صاحب سچے پادشاہ نے اٹھ کے سنسار نو کہ ہاں ایک ہے ایک کو ہے, ہے. دبنداس رکھتے جا کسی دیواد رکھتے انہوں نے گرو نانک صاحب جی مخالفت شروع کر जॾो गुरु नानक साहिब सचे पातशाही ज़ोरदार आवाज़ बुल करखिया राजे सिह मुक़दम कुते जाए जदााइदो भाई गुरदास जी शब्द चा ताजी हुई रिश्वत वॾी लैक हक़ गवाए जॾो आखिया ताज़ी कूड़ बोल मल खाए ਰਾਮਣ ਨੇ ਹਵੇ ਜੀਆ ਕਾਹੇ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਸੀ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਵਿਰੋਧ ਇਸ ਸਿਖਰ ਤੱਕ ਪਹੁੰਚਿਆ ਕਿ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੰਜਵੇਂ ਜਾਮੇ ਦੇ ਵਿੱਚ ਤਤੀ ਤਵੀ ਦੇ ਉੱਤੇ ਬੈਠ ਗਏ ਇਹ ਨਵੇਂ ਜਾਮੇ ਦੇ ਵਿੱਚ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਜਾਮਨੀ ਚੌਕ ਦੇ ਵਿੱਚ ਸੀਸ ਕਟਮ ਕਰਾਉਣਾ ਪਿਆ। ਇਹ ਵਿਰੋਧ ਦਾ ਨਤੀਜਾ ਸੀ। ਇਹ ਵਿਰੋਧ ਦਾ ਸੈਟਅਪ ਸੀ। ਅਨੁਗੁਰੂ ਨਾਨਕ ਸਾਹਿਬ ਵੀ ਦਾ ਫਲਸਫਾ ਇਸ ਤਰ੍ਹਾਂ ਉਹ ਕਹਿੰਦਾ। ਜਾਓ ਤੋ ਪ੍ਰੇਮ ਖੇਰਨ ਕਾ ਜਾਓ ਸਿਰ ਧਰ ਤਲੀ ਗਲੀ ਮੇਰੀ ਆਉਗੀ ਤਮਾਰਕ ਪੈਰ ਤੀਜੈ ਸਿਰ ਕੀਜੈ ਕਾਰਨ। ਅੱਜ ਇੱਕ ਗੱਲ ਕਰਨਾਂ ਦੇ ਵਿੱਚ ਸੁਣਨ ਨੂੰ ਮਿਲ ਰਹੀ ਹੈ। ਐਨੇ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸਾਈਅਤ ਫੈਲ ਗਈ ਹੈ। ਲੋਕ ਇਸਾਈਅਤ ਵੱਲ ਖਿੱਚੇ ਜਾ ਰਹੇ। ਦਾ ਕਾਰਨ ਕੀ ਹੈ? ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਂ। ਹੁਣ ਇਹ ਕਾਹਕੇ ਕਹਿੰਦਾ ਤੂੰ ਮੇਰੇ ਵੱਲ ਆ ਮੈਂ ਤੈਨੂੰ ਰੋਟੀ ਦੇਵਾਂਗਾ ਮੈਂ ਤੈਨੂੰ ਪਾਣੀ ਦੇਵਾਂਗਾ ਮੈਂ ਤੈਨੂੰ ਮਕਾਨ ਦੇਵਾਂਗਾ ਮੈਂ ਤੈਨੂੰ ਪੈਸੇ ਦੇਵਾਂਗਾ ਮੈਂ ਤੈਨੂੰ ਕੱਪੜੇ ਦੇਵਾਂਗਾ ਤੂੰ ਮੇਰੇ ਵੱਲ ਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਕਹਿੰਦੇ ਇਹ ਪੁਰਖਾਂ ਜੇ ਕਸਮੇ ਜਾਮੇ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਇਹ ਪੁਰਖਾਂ ਜੇ ਮੇਰੇ ਵੱਲ ਆਉਣੇ ਤੇ ਤੈਨੂੰ ਸੀਸ ਧਾਰੀ ਤੇ ਰੱਖ ਕੇ ਆਉਣਾ ਪਊਗਾ ہوں دسو جدو منکی من لال ساواں پربل ہے پھر توڑے پاس جان گے منک گرو نانک صاحب والے پاس گرو گوبند والے پاس جو کہ رکھ کے آ یا اس پاس جہاں کہ روٹی بھی فری دال بھی فری آٹا بھی فری پلا بھی فری ٹمکا بھی فری اور ایک گل سوچ सफल कौन उ आटे गाल पिछे रोटी पिछे पैसे पिछे ईमान छॾ छॾ जिन धर्म लाइ सिर दे इतिहास लिखिया जउ इतिहास सिर दे आ लिखिया जउग रोटी गाल पिछे आटे पिछे ਕਪੜਾ ਧਰਮ ਛੱਡਣ ਵਾਲਾ ਇਤਿਹਾਸ ਨਹੀਂ ਲਿਖਿਆ। ਉਹ ਵਾਹੀ। ਇਸ ਦਾ ਕੀ ਸਾਜਿਬ ਕਰਾਂ। ਪਰ ਫਿਕਰਾਂ ਦੀ ਗੱਲ ਨਹੀਂ ਏ। ਕਦੇ ਹੀਰੇ ਸੜਕਾਂ ਦੇ ਉੱਤੇ ਰੋਣਦੇ ਦੇਖਿਆ ਕਿਸੇ ਨੂੰ? ਉਹ ਹਮੇਸ਼ਾ ਹੀ ਜਹਰੀ ਦੀਆਂ ਤਜ਼ੋਰੀਆਂ ਦੇ ਵਿੱਚ ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ੱੱੱਬਿਆਂ ਦੇ ਵਿੱਚ ਪਏ ਹੁੰਦੇ। ਮਖਮਲੀ ਕੱਪੜਿਆਂ ਦੇ ਉੱਤੇ। سڑکوں کے ہوتے ریت پتھر بجری یہ آم تھل دی گرو نانک صاحب کا سکھ ہیرا ہے جن کو گرو گوبند سنگھ مہاراج نے کھنڈے کی پاہو دے کے لفا دم نہیں ملے گا آم نہیں ملے گا وہ گھٹ گنتی ہوئے گا اور نو گھمی ڈیٹ کرے گا ਮੈਨੂੰ ਵਿਦੇਸ਼ ਦੇ ਵਿੱਚ ਦੰਦਾ ਕਹਿਣ ਲੱਗਿਆ ਬੜੀ ਚਿੰਤਾ ਵਾਲੀ ਗੱਲ ਅੰਕ ਮੈਂ ਕਿ ਕਹਿੰਦਾ ਹੁਣ ਸਿੱਖਾਂ ਦੇ ਬਲਬੂਤੇ ਦੇ ਉੱਤੇ ਪੰਜਾਬ 'ਚ ਸਰਕਾਰ ਨਹੀਂ ਬਣੂ ਸਿੱਖ ਮਿਨੋਰਟੀ ਹੋ ਗਏ ਨੇ ਘੱਟ ਗਿਣਤੀ ਹੋ ਗਏ ਮੈਂ ਕਿ ਨੇ ਰਹਿ ਗਏ ਕਹਿੰਦਾ ਪਹਿਲਾਂ ਜਿਹੜੀ ਮਰਦਮਸ਼ੁਮਾਰੀ ਹੋਈ ਸੀ 57% ਸੀ ਬੇਹੱਦ ਹੁਲਾਰਤਨ ਸਮਾਰੀ ਹੋਈ ਤੇ 50 ਤੋਂ ਥੱਲੇ ਆ ਗਏ ਬਹਿ ਕੇ ਚਿੰਤਾ ਨਾ ਕਰੋ ਜੇ ਪੰਜਾਬ ਦੇ ਵਿੱਚ ਹਜ਼ਾਰ ਸਿੱਖ ਵੀ ਰਹਿ ਗਏ ਹਜ਼ਾਰ ਉਹ ਯਹਾਂ ਪਰ ਸੰਤਾ ਬਹੁਤ ਜ਼ਿਆਦਾ ਹੈ ਜੇ 2.5 ਕਰੋੜ ਆਬਾਦੀ ਹੈ ਤੇ 7 ਕਰੋੜ ਹੋ ਗਿਆ ਨਾ 50% ਮਗਰ ਜੇ ਹਜ਼ਾਰ ਵੀ ਰਹਿ ਗਿਆ ਸਰਕਾਰ ਬੇਸ਼ਰਮ ਨਾ ਬਣਾ ਸਕੇ ਪਰ ਜੀ ਵੀ ਸਰਕਾਰ ਬਣੀ ਨਾ ਉਹਦੀ ਕੀਤ ਲੂਣ ਜਰੂਰ ਪਾ ਦੂਗਾ ਚੱਲ ਨਹੀਂ ਤੈਨਾਂ ਕਿਉਂ ਮੈਂ ਕਿਹਾ ਗੁਰੂ ਗੋਬਿੰਦ ਸਿੰਘ ਜੀ ਕਾਲਾ ਗੁਰੂ ਗੋਬਿੰਦ ਸਿੰਘ ਜੀ ਦੀ ਕਾਲਾ ਅੱਜ ਜਿਹੜਾ ਸਾਮਰਾਜ ਹੈ ਅੱਜ ਜਿਹੜੀ ਸਟੇਟ ਹੈ ਤੇ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ ਮੁਗਲਾਂ ਦਾ ਰਾਜ ਕਿਥੋਂ ਤੱਕ ਸੀ ਅੱਜ ਦਾ ਪਾਕਿਸਤਾਨ

ਜਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੀਜਨ ਹੈ ਇੱਥੋਂ ਮੁਗਲ ਰਾਜ ਦੀਆਂ 700 ਸਾਲ ਤੋਂ ਜੰਮੀਆਂ ਗੜ੍ਹਾਂ ਨੂੰ ਕੁੱਟਣ ਵਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ ਫਰਕ ਕੀ ਹੈ ਧਰਮੂ ਸਦੀ ਦੇ ਸਿੱਖਾਂ ਤੇ ਅੱਜ ਦੇ ਸਿੱਖਾਂ ਦਾ ਸਿੱਖ ਅਕੋਰ ਵਾਲਿਆਂ ਦਾ ਫਰਕ ਇਹ ਹੈ ਕਿ ਉਸ ਵੇਲੇ ਦੇ ਜਿਹੜੇ ਸਿੱਖ ਸੀ ਨਾ ਉਹਨਾਂ ਦਾ ਟੋਟਲ ਹੀ ਪੂਸਾ ਕਿਹੜਾ ਹੈ ਉਹ ਗੁਰੂ ਤੇ ਕੋਟੋ ਪ੍ਰੋਸਾ ਦੂਤੇ ਅੱਜ ਟੋਟਲ ਪ੍ਰੋਸਾ ਰਿਆ ਬਗਿਆ ਜਾਕੀਆਂ ਤੇ ਉੱਤੇ ਵਾਇਫਾਇਰ ਤੇ ਜਿਸ ਦਿਨ ਗੁਰੂ ਤੇ ਇਹ ਪ੍ਰੋਸਾ ਜਾਗ ਕੇ ਸਿੱਖਾਂ ਦਾ ਉਸ ਦਿਨ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਪੈਣੀ ਸਰਕਾਰਾਂ ਖੁਦ ਖੁਦ ਜਿਹੜਾ ਹੈ ਉਹ ਬਣ ਜਾਣ ਜਿਸ ਦਿਨ ਗੁਰੂ ਤੇ ਕਰੋਸਾ ਪੈਦਾ ਹੋਇਆ ਗੁਰੂ ਤੇ ਕਰੋਸਾ ਸਾਧਿਆ ਅਸੀਂ ਰਾਜਨੀਤਿਕ ਕਲਾ ਬਾਜ਼ੀਆਂ ਨੂੰ ਬਹੁਤ ਘੱਟ ਸਮਝਦੇ ਰਾਜਨੀਤਿਕ ਲੋਕ ਜਿਹੜੇ ਹੁੰਦੇ ਆ ਨਾ ਕਲਾ ਬਾਜ਼ੀਆਂ ਦੇ ਵਿੱਚ ਬੜੇ ਬਾਹਰ ਹੁੰਦੇ ਆ ਉਹ ਅਸੀਂ ਬਹੁਤ ਘੱਟ ਸਮਝਦੇ 2 ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ حکمنا اس کر کے ہو گیا کیونکہ تک کلا دی تھوڑی سمجھ آ گیا کرنا کی دس مندرہ دن پہلا پتا لگ ਇਹ ਤੋ ਤੁਸੀਂ ਸ੍ਰੀ ਅਕਾਲ ਤੱਕ ਸਰ ਦੀ ਪੇਸ਼ੀ ਕਰੋਗੇ ਨਾ ਪੱਟੀ ਗੇਂਤੀ ਚ ਗੁੰਡਾ ਬਰਗੇੜਾ ਅਸੀਂ ਚਿੱਠੀਆਂ 'ਚ ਲਿਖਤਾ ਕਿ ਜੇ ਇਥੇ ਕਿ ਹੁਲੜਬਾਜੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ ਚਿੱਠੀਆਂ ਕੱਢਿਆ ਨਾ ਉਹਨਾਂ ਚਿੱਠੀਆਂ ਤੇ ਨਾਲ ਲਿਖਿਆ ਨੂੰ ਦਿੱਖਤਾ ਕਿ ਜੇ ਇੱਥੇ ਹੁਲੜਬਾਜੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਖੋ ਚਿੱਠੀਆਂ 'ਚ ਲਿਖਿਆ ਆ ਰਿਪੋਰਟ ਪਰ ਫਿਰ ਵੀ ਭਰੋਸਾ ਨਹੀਂ ਕੀਤਾ ਸਾਨੂੰ ਪਤਾ ਸੀ ਅਸੀਂ ਵੱਡੀ ਗਿਣਤੀ ਚ ਆਹ ਭਾਈ ਮੇਜਰ ਸਿੰਘ ਅਰਜੀ ਜੀ ਕਿਹੜੇ ਸਿੱਖ ਸੀ ਇਹਨਾਂ ਨੂੰ ਫੋਨ ਕਰਕੇ ਕਹਿਤਾ ਵੀ 200 500 ਬੰਦੇ ਲੈ ਕੇ ਆਜੋ ਇਹ 100 ਲੈ ਕੇ ਆਉਣਗੇ 550 ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ 200 ਲੈ ਕੇ ਆਉਣਗੇ ਤੇ ਸਾਡਾ ਪਹਾਰ ਹੋਣਾ ਚਾਹੀਦਾ ਸੰਗਤ ਚ ਬੈਠਾ ਹੋਰ ਬੈਠਾ ਸੀ ਅਖੀਰiyat ਹਾਲ ਤੱਕ ਸਾਡਾ ਚਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਵ ਇਹਨਾਂ ਜਾੜਾ ਸੀ

یا جتنے گرو ساحبان نے چرن پائے نے یا کالنا کالیاں ہیں انمت ہے کوئی من کوئی نہ من عظمت کری ہے ستارہ سال شری مکتر صاحب سیوا ہے اور رات سنا سناٹے چاہانا دی عظمت محسوس کر سکتے ہو رات کے سناٹے چھوٹے سناٹے

जहिड़ा बि टकराया तो लाओ। जड़ा भी टकराया बसि मेनू न बे बेठे इतिहा घटन चेते आई जॾो आनंदपुर साहिब घेरा पिया हिकु ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜਾ ਤੋੜ ਦੇ ਜੇ ਜੋ ਕਿਲੇ ਦਾ ਦਰਵਾਜਾ ਟੁੱਟ ਗਿਆ ਨਾ ਤੇ ਫਿਰ ਫੌਜ ਬਹੁਤ ਰੱਗੀ ਗਿੰਤੀ ਚਾ ਅੰਦਰ ਚਲੇ ਜਾਏਗੀ ਤੇ ਅੰਦਰ ਰੱਖਿਆ ਇਹ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲਏਗੀ ਜਮਾ ਕੇ ਇਹਨੇ ਕੀ ਕਰੀਏ ਦਰਵਾਜਾ ਤੋੜਨ ਆਪ ਕੋ ਉਹਨਾਂ ਨੇ ਕਹਿੰਦੇ ਹਾਥੀ ਲਾ ਲਾ पहाड़ियां मुगलला कठे हिकु हाथी हाथी जे मथे ते फिर हाथी न पिया शराब फे उन पूछ फड़ जहिड़ा न पिछो वरसे जी लोहगा मारियां थी चाह उहो दरवाज़ा तोड़ तो हाथी वरिया शराब नशा

ਸੋਚਿਆ ਕਿ ਆ ਸਾਡੇ ਕਾਂਦੀ ਦਲ ਦੇ ਸਾਧਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਉਹਨੂੰ ਤਿਆਰ ਕੀਤਾ ਇਹਦੇ ਮੱਥੇ ਤੇ ਸਾਤ ਤਮੀਆਂ ਬਣ ਗਈ ਪਹਿਲੀ ਤਲੀ ਪਹਿਲੇ ਕਿਹੜੀ ਬਣੀ ਅੰਨੇ ਪ੍ਰਧਾਨ ਦੀ ਫੇਰ ਨਾ ਕਰੋ ਤੁਸੀਂ ਫੇਰੋ ਦੂਜੀ ਤਵੀ ਬੰਦ ਧੀ ਫੇਰ ਨਾ ਕਰੋ ਜਾਇਦੇਦਾਰ ਨੂੰ ਸਾਹਮਣੇ ਆ ਜੇ ਕਰ ਲਿਆ ਜੇ ਕੰਮ ਤੀਜੀ ਤਵੀ ਬੰਦ ਧੀ ਉਹ ਮਹਾਰਾਜ ਫੇਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕਾਬਜ਼ੇ ਚ ਚੌਥੀ ਤਵੀ ਬੰਦ ਧੀ ਪੈਸਾ ਬੜਾ ਆਪਣੇ ਕੋਲੇ ਬਹੁਤ ਪੈਸਾ ਪ੍ਰਭਾਵ ਕਰੋ ਤੇ ਪੰਜਵੀਂ ਤਾਂ ਵੀ ਬੰਦ ਧੀ ਆਪਣਾ ਤਗੜਾ ਆਈਟੀ ਬੈਂਕਾ ਜੀ ਗਾਲਾ ਕੱਢ ਲਈ ਇਨਾ ਪੈਣਾ ਦੀਆਂ ਬਹੁਤ ਟਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਤੇ ਛੇਵੀਂ ਤਾਂ ਵੀ ਬੰਦ ਤੇ ਆਪਣੇ ਕੋਲ ਜੀ ਚਾਪ ਨੂੰ ਬਹੁਤ ਹੈ ਜੀ ਫਿਕਰ ਕਰੀਏ ਤੇ ਸੱਤਵੀਂ ਤਾਂ ਵੀ ਬੰਦ ਤੇ ਆਪਣੇ ਕੋਲ ਚੋਣ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਕਰਦਾ ਹੰਕਾਰ ਦਾ ਅਰੇ ਮਾਰ ਟੁੱਟਾ ਤਾਲ ਤੱਕ ਤੂੰ ਹਾਂ ਤੇ ਉਹਨੇ ਢੁੱਡਾ ਮਾਰਨੀ ਸ਼ੁਰੂ ਕਰ ਦਿੱਤੀ ਔਰ ਮੈਂ ਤੈਨੂੰ ਗੱਲ ਕਹਿਣੀ ਚਾਹਣਾ ਸਰ ਵੀਰ ਸੇ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲਾ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਜਿੱਤੀ ਧਨੀ ਮਾਰ ਖਾਦੂ ਨਾ ਬੋਲੇ ਜਿਹੜਿਆ ਕਾਲੇ ਤੇ ਜਿਹੜਿਆ ਲੇਲੇ ਛੇੜੇ ਜੇ ਮਗਰ ਤੈਨੂੰ ਸੋਭਾ ਲਾ ਰਹੇ ਹਨ ਸਭ ਤੋਂ ਪਹਿਲਾਂ ਇਹ ਰਗੜੇ ਜਾ ਬੋਲੇ ਸੋਨ ਹਾਂ ਸਰ ਇਸ ਰੀ ਅਦਾਲਤ ਤੱਕ ਸਾਨੂੰ ਟੁੱਟਾ ਮਾਰ ਰਿਹਾ ਹੈ। ਸ੍ਰੀ ਅਦਾਲਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋਏ। ਅੱਜ 2 ਮਹੀਨੇ ਹੋ ਗਏ। ਸ੍ਰੀ ਅਦਾਲਤ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਭਰ ਚੋਂ ਕਮੇਟੀ ਨੂੰ ਜਾਂ ਅਦਾਲਤ ਨੂੰ ਆਦੇਸ਼ ਦਿੱਤੀ ਸੀ ਕਿ ਤਦ ਤੱਕ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਸੀ। ਤੇ ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼ਰਮਣੀ ਅਦਾਲਤ ਤੱਕ ਥੋੜੀ ਹੈ। ਇਹ ਸ਼ੌਂਕੀ ਪਹਾੜਾਦਲ ਹੈ ਬੋਲੇ बमियांति रुल गे रुल नसला न ख़ुशी आहे

ਪ੍ਰੇ ਵਿਚਾਰ ਕੋ ਰਹਿ ਕੋ مشورہ مگر ਫਿਕਰ ਕਰਦੇ ਉਹਨਾਂ ਦੇ ਘਰ ਬੈਠੇ ਸੀ ਮੈਂ ਮੈਨੂੰ ਪ੍ਰਸ਼ਾਦਾ ਸ਼ਿਕਾਓ ਸਵੇਰ ਅਕਾਲ ਤੱਕ ਸਭੇ ਚੱਲਦੇ ਰਹਿ ਪਹਿਲਾ ਹਰ ਮੰਦਰ ਸਭ ਚੱਲਦੇ ਹੋ ਟਿਕੜਾ ਪ੍ਰਸ਼ਾਦੀ ਦੀਗ ਲੈ ਕੇ ਅਰਦਾਸ ਕਰਦੇ ਗੁਰੂ ਰਾਮਦਾਸ ਜੀ ਦੇ ਘਰ ਤੇ ਜੇ ਅਕਾਲ ਕਸਰ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਆਂ ਪ੍ਰਸ਼ਾਦੀ ਦੀਗ ਲੈ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਚੀ ਦਿੰਦਾ ਤੇ ਠੀਕ ਹੈ ਅਸੀਂ ਫਤਖੰਦ ਜੀ ਹਰ ਮੰਦਸਾ ਦੀ ਤੀਲ ਲੱਗੇ ਗਏ ਅਰਦਾਸ ਕੀਤੀ। ਕਿਰਾਕਾਲ ਤੱਕ ਸਭ ਤੇ ਵੀ ਜਿਹੜਾ ਅਸੀਂ ਆਨੰਦ ਸਾਹਿਬ ਜੀ ਦੇ ਪੰਜ ਪਉੜੀਆਂ ਦਾ ਪਾਠ ਕਰਕੇ ਉੱਥੇ ਅੰਦੇ ਸਿੰਘ ਸਰਬੰਦੀ ਅਰਦਾਸ ਕੀਤੀ। ਅਰਦਾਸ ਕਰਕੇ ਇਹਨੇ ਹੁਣ ਦਫ਼ਤਰ ਚਲੇ ਕੇ ਕਹਿੰਦੇ ਹੁਣ ਇਹ ਬਦਲਾ ਕਰ ਲੈ। ਮੈਂ ਫੈਸਲਾ ਤਾਂ ਉੱਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸਿਰਫ ਤੋਂ ਪਤਾ ਲੱਗੂ ਕਿ ਕੀ ਫੈਸਲਾ ਹੋਊਗਾ। ਆਪਣੇ ਗੁਨਾਹ ਮਰਦੇ ਇੱਕ ਨਹੀਂ ਮੰਨ ਕਰੇ ਜੇ ਨਾਮਾ ਨਹੀਂ ਨਾਮਾ ਨਹੀਂ ਖੁਦ ਜਾਮਣ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਨੇ ਆਪਾਂ ਕੋਈ ਚਲਦਾ ਇਹ ਜੋ ਗੁਰੂ ਵਗੈਰੇ ਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਬਣਾਉਣੇ ਗੁਰੂ ਨੇ ਬਣਾਉਣੇ ਆਪਾਂ ਨਹੀਂ ਬਣਾਉਣੇ ਆਪਾਂ ਤਾਂ ਬੋਲਣੇ ਆ ਇਹ ਉਹੀ ਗੱਲ ਹੋਈਏ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ ਕੋਈ ਜਾਨੀ ਹਰਪੀ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਕੀਤਾ ਇਹ ਜਿਆਕ ਕਿ ਨਾ ਸਹੀ ਕਾ ਗਿਆ ਨਹੀਂ ਇਹ ਸਭਗਰਾਂ ਦਾ ਫੈਸਲਾ ਹੈ ਇਹ ਸਭਗਰਾਂ ਦਾ ਪੰਚ ਪ੍ਰਧਾਨੀ ਅੰਮ੍ਰਿਤ ਸਿੰਘ ਦੇ ਬਾਅਦ ਅੰਗੁਰ ਗੋਬਿੰਦ ਸਿੰਘ ਸਾਡੇ ਸਾਡੇ ਤਾਕਤਈ ਫਸਿਲ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਕਿ ਜੇ ਉਹਦੇ ਤੋਂ ਮੁਲਕਰ ਹੋਣਗੇ ਤੇ ਭੋਲੇ ਜਾਨ ਅਮਰੀਕਾ ਦੇ ਪੂਰਾ ਜੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਲਾ ਕੇ ਜੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਇਹ ਨਾਂ ਨਿਕਲਣਾ ਇਹ ਜੇ ਫੈਸਲੇ ਤੋਂ ਮੁਨਕਰ ਹੋ ਗਏ ਵੀ ਨਹੀਂ ਨਿਕਲਦੇ ਜਿੱਥੇ ਮਰਜ਼ੀ ਪਾ ਦੇ ਲਾ ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਰਹੀ ਤੁਸੀਂ ਇੰਨਾਟ ਸਮਾਗਮ ਰੱਖੋ ਅਸੀਂ ਆਵਾਂਗੇ ਮੇਜਰ ਸਿੰਘ ਜੀ ਬੈਠੇ ਨੇ ਆਉਣਗੇ ਸਾਡੇ ਨੌਜਵਾਨ ਵੀਰ ਆਉਣਗੇ ਇਹ ਲੈ ਨਾ ਊਂਗ ਊਂਗ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਕਹਿੰਦੇ ਸੀ ਭਾਈ ਸਾਹਿਬ ਇਕੱਤਰ ਨਾ ਆਏਗਾ ਤੁਰਨਾ ਪਾਏਗਾ ਤੁਰਾਂਗੇ ਅਬ ਸੱਚ ਜਾਣਿਓ ਅਕਾਲ ਪੁਰਖ ਨੂੰ ਹਾਜ਼ਰ ਹਾਜ਼ਰ ਜਾਣ ਕੇ ਕਹਿੰਦੇ ਆ ਉਹਦੇ ਲੈ ਨਹੀਂ ਤੁਰਾਂਗੇ ਉਹਦੇ ਲੈ ਨਹੀਂ ਤੁਰਾਂਗੇ ਨਾ ਉਹਨਾਂ ਦਾ ਲਾਲ ਇਕੱਠਾਂਗੇ ਅੰਤ ਦੀ ਚੜ੍ਹਦੀ ਕਲਾ ਲਈ ਤੁਰਾਂਗੇ ਬੋਲੇ ਸੋਨਹਾਰ ਸ੍ਰੀ ਅਕਾਲ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਐ ਜਦੋਂ ਤੱਕੀਓ ਸੀ ਤੇ ਸੰਸਥਾਵਾਂ ਤੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਤੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਸੇ ਨਾਲ ਹੋਵੇਗੇ ਪੰਥ ਨਾਲ ਹੋਵੇਗਾ ਸਤਿਗੁਰੂ ਨਾਲ ਹੋਵੇਗਾ ਕਿ ਕਿਸੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦਾ ਕਰ ਬਿਲਕੁਲ ਨਹੀਂ ਹੋਵੇਗਾ ਬਾਕੀ ਉਹਦੇਆਂ ਦਾ ਕੋਈ ਨਹੀਂ ਆਉਂਦੇ ਰਹੇ ਜਾਂ ਮੇਰੇ ਨਹੀਂ ਆ ਅਪਾਲਪੁਰ ਨੇ ਬੜੀ ਇੱਜ਼ਤ ਮਾਨ ਸੋਭਾ ਦਿੱਤੀ ਹੈ ਉਹ ਕੰ다 ਸੰਗਤ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਤੀਕ ਨਹੀਂ ਸਕਦਾ ਹੈ ਗਰਾ ਨਹੀਂ ਸਕਦਾ ਸੰਗਤ ਵਾਲੋ ਤਾਂ ਤੁਸੀਂ ਸਦਾ ਹੀ ਜਦ ਇਹ ਇਸ ਕਰਕੇ ਇਹ ਮਨਮਾਨੀ ਹੈ ਸੰਗਤ ਦੀ ਨਜ਼ਰ ਚ ਨਹੀਂ ਲਿਖੇ ਕਿਹਨਾਂ ਨੇ ਕੀ ਹੈ ਬੰਦਾ ਜਿੰਨੇ ਮਰਜ਼ੀ ਚਿੱਟੇ ਕੱਪੜੇ ਪਾ ਕੇ ਤੇ ਚੇਕੜ ਵਾਲੀ ਘੜੀ ਜੋ ਲੰਗੇ ਤੇ ਆਖੇ ਕਿ ਮੈਂ ਇਹ ਚੇਕੜ ਦਾ ਦਾਗ ਨਹੀਂ ਲਗਣ ਦੇਣਾ ਸਭ ਨੂੰ ਸੰਭਾਲ ਕੇ ਰੱਖੇ ਪਰ ਨਹੀਂ ਲੱਭਣੋਂ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅਕੋਨ ਤੁਰੇ ਉਹਨਾਂ ਤੇ ਆ ਕੇ ਪਰਛੜੇ ਨਾਲ ਉਹਦੇ ਤੇ ਚੱਕਰ ਕਰ ਦੇ। ਫਿਰ ਜੀ ਨੇ ਵੀ ਕਿਹਾ ਨਾ ਕਲਿਏ ਚੱਕਰ ਦੂਰ ਘਰ ਨਾਲ ਪਿਆਰੇ ਨੇ ਉਹ ਚੱਲਾਂ ਦਾ ਭਿਜਾ ਕੰਮਲੀ ਰਹਿਣੋ ਤੱਕ ਕਹਦੇ। ਚੱਕਰ ਸੱਟ ਨਾਲੇ ਬਹੁਤ ਹੈ ਚੱਕਰ ਸੱਟ ਨਾਲ ਨਹੀਂ ਪਰਵਾਹ ਨਹੀਂ ਕਰਨੀ ਚਾਹੀਦੀ ਅਕਾਲਪੁਰਗ ਮਿਹਰਬਾਨ ਉਹਨੇ ਐਨੀ ਬਰਖਾ ਕਰਨੀ ਹੈ ਚੱਕਰ ਤਾਂ ਇੱਕੋ ਛੱਟਾ ਜੀ ਧੋਦੇ ਨਾ। ਬੋਲੇ ਸੋ ਨਿਹਾਲ ਕਿ ਕੋਈ ਛਾਡੇ ਦੇ ਨਾਲ ਘੋੜੇ ਰਹਿਣਾ ਹੈ ਸੁਚਿੰਤਾ ਨਹੀਂ ਹੈ ਸਾਡੇ ਬਹੁਤ ਹੀ ਸਤਕਾਰਯੋਗ ਡੋਟ ਜੀ ਸਾਡੇ ਆਪਣੇ ਦਲੇਰ ਸਿੰਘ ਜੀ ਕੋ ਮੈਂ ਮిత్ర ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਬੜੀ ਵੀਰ ਦੇ ਹਿੰਮਤ ਕੀਤੀ ਹੈ ਸਿੱਖ ਫੈਡਰੇਸ਼ਨ ਦਾ ਇਸ ਫਰੀਦਕੋਟ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਔਰ ਸੋਹਣਾ ਨਮਕਾਮ ਕੀਤਾ ਔਰ ਕੌਮੀ ਪ੍ਰਧਾਨ ਵੀ ਹੈ ਤੇ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ نوجوان ریڑھ دی ہڈی ہے جتھے بھی آواز مارنے ادی رات کو آواز مارو گے میں ادی رات کو بہت بہت سارے کا دنواد واہ واحر جی کا خالس واحر